ਦੋਸਤੋ, ਬਹੁਤ ਜਣਿਆਂ ਦੇ ਇਹ ਕਮੈਂਟ ਹੁੰਦੇ ਆ ਮੇਰੇ ਚੈਨਲ ਦੇ ਉੱਪਰ ਕਿ high notes ਦੇ ਉੱਪਰ ਜਾ ਕੇ ਫੀਲ ਨਹੀਂ ਆਉਂਦਾ, ਜਾਂ ਆਵਾਜ਼ ਕਰੈਕ ਹੋ ਜਾਂਦੀ ਹੈ, ਜਾਂ ਆਵਾਜ਼ ਦਬ ਜਾਂਦੀ ਹੈ, ਗਾਇਆ ਨਹੀਂ ਜਾਂਦਾ, ਜਾਂ ਉੱਪਰ ਜੋ ਥੋੜਾ ਜਿਹਾ ਵੀ ਗਾਉਣੇ ਆ ਤਾਂ ਸਾਡਾ ਗਲਾ ਦੁਖਣ ਲੱਗ ਪੈਂਦਾ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਸਿਰਫ ਉੱਚਾ ਗਾਉਣਾ ਨਹੀਂ ਹੁੰਦਾ। ਤੁਹਾਡੀ ਆਵਾਜ਼ ਦੇ ਵਿੱਚ ਇੱਕ ਰੈਜ਼ੋਨੈਂਸ, ਜਿਹਨੂੰ ਆਪਾਂ ਗੂੰਜ ਕਹਿ ਦਿੰਦੇ ਆ, ਉਹ ਬਣ ਰਹੀ ਹੈ, ਤੁਹਾਡੀ ਆਵਾਜ਼ ਫਲੈਕਸੀਬਲ ਹੈਗੀ ਹੈ, ਤੁਸੀਂ ਰਿਆਜ਼ ਕਰਨ ਵੇਲੇ ਪੋਜ਼, ਥੋੜਾ ਬੈਠਣ ਦਾ ਸਟਾਈਲ ਠੀਕ ਹੈ, ਤੁਹਾਡਾ ਬ੍ਰੈਥ ਤੇ ਤੁਹਾਡੇ ਸਾਹਾਂ ਦੇ ਉੱਤੇ ਕੰਟਰੋਲ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਉੱਚਾ ਗਾਉਣ ਦੇ ਵਿੱਚ ਹੈਲਪ ਕਰਦੀਆਂ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਸਿੱਖਣਾ ਪੈਂਦਾ ਹੈ, ਉਸਤਾਦ ਧਾਰਨਾ ਪੈਂਦਾ ਹੈ। ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪੱਤ ਨਹੀਂ। ਜੇ ਤੁਸੀਂ ਨਹੀਂ ਸਿੱਖ ਰਹੇ ਕਿਸੇ ਕੋਲੋਂ ਤਾਂ ਜ਼ਰੂਰ ਸਿੱਖਣਾ ਸ਼ੁਰੂ ਕਰੋ। ਗਾਇਕੀ ਦੀਆਂ ਬੜੀਆਂ ਨਿੱਕੀਆਂ ਨਿੱਕੀਆਂ ਟੈਕਨੀਕਸ ਹੁੰਦੀਆਂ ਨੇ, ਛੋਟੇ ਛੋਟੇ ਗੁਰ ਹੁੰਦੇ ਆ ਜਿਹੜੇ ਤੁਹਾਡੇ ਉਸਤਾਦ ਹੀ ਤੁਹਾਨੂੰ ਦੱਸ ਸਕਦੇ ਆ। ਤੁਸੀਂ Prince Music Academy ਨਾਲ ਵੀ ਜੁੜ ਸਕਦੇ ਹੋ। ਕੈਨੇਡਾ ਦੇ ਵਿੱਚ ਇੱਥੇ ਕਲਾਸਾਂ ਚੱਲ ਰਹੀਆਂ ਨੇ, ਸੋ ਤੁਸੀਂ ਇੱਥੇ ਵੀ in person one on one ਆ ਕੇ ਕਲਾਸਾਂ ਲਾ ਸਕਦੇ ਹੋ। ਆਨਲਾਈਨ ਵੀ ਆਪਾਂ ਕਲਾਸਾਂ ਲਾ ਰਹੇ ਹਾਂ, ਸੋ ਤੁਸੀਂ ਉੱਥੇ ਵੀ ਆਨਲਾਈਨ ਕਲਾਸਾਂ ਲੈ ਸਕਦੇ ਹੋ। ਵੀਡੀਓ ਨੂੰ ਅੱਗੇ ਦੇ ਅੱਗੇ ਜਰੂਰ ਸ਼ੇਅਰ ਕਰੋ, ਕਿਉਂਕਿ ਇਹ ਸਾਰਿਆਂ ਦਾ ਕਾਮਨ ਸਵਾਲ ਹੋ ਸਕਦਾ ਹੈ।